ਫੇਮੇ ਬਣਾ ਲਈ ਬਹੁਤ ਵਧੀਆ ਜਿੱਲੀ ਦਾ ਪਨੀਰ ਰੈਡੀ ਮਸਾਲਾ ਲਾਦਾ ਪਨੀਰ ਆਏ ਹਾਏ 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 ਉਹ ਪੇ ਪਿਆ ਛਿਬਲਾ ਮਿਰਚ ਕਾਦੋ ਕਹਿੰਦੇ ਵੀ ਇਹ ਸ਼ਿਮਲੇ ਚ ਹੁੰਦੀ ਹੈ ਕਿਉਂ ਆਪਣੇ ਪੰਜਾਬ ਵਿੱਚ ਨਹੀਂ ਹੁੰਦੀ ਤੇ ਫਿਰ ਇਹਨਾਂ ਸ਼ਿਮਲਾ ਮਿਰਚ ਕਾਦੋ ਕਹਿੰਦੇ ਜਿਹਨੂੰ ਪਤਾ ਦੱਸਿਓ ਜੀ ਹਲੋ ਜੀ ਹੋਣ ਲੱਗੇ ਆ ਚੀਲੀ ਪਨੀਰ ਬਣਾਉਂ हम्म डैडी जो माँ तो फेवरेट है देखी मैं तो इसे सोच लाइन यार ओपनिंग करा किया जो सीबीएफ में हुआ थी तो ये हमने फिर डैडी के ना खाना चिल्ली पनीर हमने बनाऊंगा क्या चिल्ली पनीर अब बारी में कॉली देखी मैं अच्छे से ये हम साले साउंड देखा रहता जो अंडे ये ही है क्या ਕੌਣ ਚੋ। ਇਹਨਾਂ ਦੀ ਪਨੀਰ ਨਾ ਜੁਨੇ ਨਹੀਂ ਲੱਗਣਾ। ਥੱਲੇ ਹੀ ਗਰਮ। ਹੂੰ। ਇਹ ਤਰ ਤਰ ਤਾ ਕੜਾਹੀ ਤੇ ਤੇਲ ਤਤਾਂ ਗਰਮਾ ਗਰਮ। ਇੱਕ ਦਸ ਲਾਤਾ ਹਾਂ। ਮਸਾਲਾ ਲਾਦਾ ਪਨੀਰ ਨੂੰ। ਐਈ ਕੋਟਿੰਗ ਸਵਾਰ ਕੇ ਕਰ ਲੈਣੀ ਫੇਰ ਨਾ ਥੱਲੇ ਨਹੀਂ ਲੱਗਣਾ। ਹੂੰ ਹੂੰ। ਸ਼ੈਫ ਜੀ ਹੁਣ ਕੀ ਕਰਨਾ? ਅਕਸ਼ਤਾ ਨੂੰ। ਹੂੰ। ਪਾਣੀ ਦਾ ਫਿੱਟਾ ਦੇਣਾ। ਇਹ ਤਾਂ ਉਹ ਮਿਲ ਗਿਆ ਤੁਹਾਨੂੰ ਮਸਾਲਾ ਮਾਰਨ ਲੱਗ ਗਈ। ਅੱਛਾ। ਮੈਂ ਕਿਹੜਾ ਸਾਲੇ ਛਿੰਨੀ ਆ ਬਣਾਉ ਦੂਜੀ ਚਲੋ। ਦੇਖੀ। ਮੈਂ ਸਾਰੀਆਂ ਕੜਾਈਆਂ ਘਰ ਆਉਂਦੀਆਂ। ਓਕੇ। ਸ਼ਿਮਲਾ ਦੀ ਮਿਰਚ ਵੀ ਲੈ ਕੇ ਆਂਦੀ ਵੀ ਆ। ਇਹ ਪਾਵਾਂ। ਯੈਸ। ਅੰਛਾ ਸ਼ਿਮਲਾ ਮਿਰਚ ਬਰੀਕ ਕੱਟਣੀ ਐ। ਹੂੰ। ਲੰਮੀ ਨਹੀਂ ਕੱਟਣੀ। ਚਾਰ ਸਿਕਿਓਨ ਜਿਹੜੀ ਕੱਟਣੀ ਐ। ਇਸ ਤਰ੍ਹਾਂ। ਤੇ ਗੰਡੇ। ਗੰਡੇ ਵੀ ਆਈ ਕਾ ਲੰਮੇ ਗੰਡੇ ਵੀ ਆਈ ਚਲੋ ਪਹਿਲਾ ਸ਼ਿਮਲਾ ਮਿਰਚ ਦਾ ਘਾੜੀ ਤੇ ਅੱਪਾ ਗੰਡੇ ਦਿਖਾ ਦਿੰਨੇ ਤੇ ਇੱਕ ਵਾਰੇ ਜ਼ਰੂਰ ਟਰਾਈ ਕਰਿਓ ਪਾਇਆ ਸੀ ਬਲੂ ਹਾਂ ਅੱਗੇ ਪਾਇਆ ਤਾਂ ਸੀਗਾ ਪਰ ਅੱਗੇ ਥੋੜੇ ਕਾਲੀ ਚ ਪਾਇਆ ਸੀ ਅੱਜ ਪੂਰੀ ਡਿਟੇਲ ਅੱਜ ਕਾਲੀ ਚੰਪ ਹਾਂ ਅੱਜ ਕਾਲੀ ਅੱਜ ਕਾਲੀ ਚਲ ਦੇਖਦੇ ਅੱਜ ਕਿਵੇਂ ਬਣਦਾ ਲਓ ਹੁਣ ਆਪਾਂ ਤਲਾਂਗੇ ਪਨੀਰ ਪਹਿਲਾਂ ਚਲੋ ਸਟੋਵ ਬਣਾਓ ਇਹ ਤਾਂ ਨਬਲੀ ਮੱਝੀਆ ਤਾਂ ਭਾਇਆ ਨਬਲੀ ਕੀ ਇਹ ਕੋਰਨ ਲੈ ਚ ਭਾਣਾ ਕੋਰਨ ਫਲੈਕਸ ਨਹੀਂ ਹਾਂ ਔਰ ਕੌਰਨ ਫਲੋਰ ਬੜਾ ਸੇਕ ਨਹੀਂ ਕਰਾਉਣਾ ਗਰਾਉਂਡ ਜੇ ਕਰਨਾ ਗਰਾਉਂਡ ਕਰਨਾ ਹਾਂ ਜੇ ਗਰਾਉਂਡ ਕੋਈ ਵੀ ਜਦ ਨਾ ਬੜਾ ਮਰਚੀ ਆਂਦਾ ਤੇਲ ਪੂਰਾ ਗਰਮ ਕਰਕੇ ਉਹ ਜਦ ਤੱਕ ਸਕੈਂਟ ਹਨਾ ਬਹੁਤ ਆਦਾ ਹੋ ਗਿਆ 골ਡਨ ਬ੍ਰਾਊਨ ਚ ਕਰ ਲਾਉਂਗਾ 골ਡਨ ਬ੍ਰਾਊਨ ਇਹਨੂੰ ਸ਼ਿਮਲਾ ਮਿਰਚ ਕਾਹਤੋਂ ਕਹਿੰਦੇ ਆ ਵੀ ਇਹ ਸ਼ਿਮਲੇ ਚ ਹੁੰਦੀ ਹੈ ਕਿਉਂ ਆਪਣੇ ਪੰਜਾਬ ਚ ਨਹੀਂ ਹੁੰਦੀ ਤੇ ਫਿਰ ਇਹਨੂੰ ਸ਼ਿਮਲਾ ਮਿਰਚ ਕਾਹਤੋਂ ਕਹਿੰਦੇ ਜਿਹਨੂੰ ਪਤਾ ਦੱਸਿਓ ਜੀ ਤੁਹਾਨੂੰ ਪਤਾ ਕਾਹਤੋਂ ਕਹਿੰਦੇ ਚਲੋ ਵੀ ਇਹਨੂੰ ਸ਼ਿਮਲਾ ਮਿਰਚ ਕਾਹਤੋਂ ਕਹਿੰਦੇ ਆ ਅੱਜ ਦਾ ਕੁਆਚ ਹੈ ਨਾ ਦੇਖਦੇ ਆ ਕੌਣ ਦੱਸਦਾ ਕਿਵੇਂ ਕਿਸੇ ਸ਼ਿਮਲਾ ਨਾਮ ਦੇ ਬੰਦੇ ਨੇ ਉਹ ਘਾਇਆ ਸੀ ਉਹ ਇਹ ਛੱਡੀ ਜਾਊਗੀ ਤੇ ਮਿਰਚ ਨੂੰ ਕਿਹਨੇ ਲਗਾਇਆ ਸੀ ਕਿਸੇ ਮਿਰਚ ਨਾ ਦੇ ਬੰਦੇ ਨੇ ਕद्दू ਨੂੰ ਕद्दू ਦੇ ਨਾ ਦੇ ਬੰਦੇ ਨੇ ਬੈਂਗਣੀ ਨੂੰ ਬੈਂਗਣੀ ਦੇ ਸੇਬ ਨੂੰ ਸੇਬ ਦੇ ਇਹ ਵੀ ਉਹੀ ਛੱਡੀ ਜਾਊ ਬਾਲੇ ਗਪੌੜ ਮਾਰਦੀਆਂ ਚੋਂ ਨੇ ਇਹਨੂੰ ਤਾਂ ਵੀ ਪਤਾ ਨਹੀਂ ਤੁਸੀਂ ਦੱਸਿਓ ਵੀ ਸੇਬ ਲੱਗਦੇ ਹੋ ਨਾ ਮਿਰਚ ਕੱਦੂ ਕਿਹਦੇ ਅੱਜ ਕਾਲੀ ਕਾਲੀ ਦੇ ਵਿੱਚ 10 ਮਿੰਟਾਂ ਦੇ ਵਿੱਚ ਤੁਸੀਂ ਚਿੱਲੀ ਪਨੀਰ ਖਾਓਗੇ ਕਿ ਨਹੀਂ ਬਈ ਉਹ ਤਾਂ ਲਾਓ ਕੋਈ ਬੜਾ ਜੱਲਦੀ ਨਾ ਲਾਓ ਜੀ ਬਰੌਨ ਬਰੌਨ ਦਾ ਤਾਂ ਮੈਨੂੰ ਪਤਾ ਨਹੀਂ ਮੱਚ ਨਾ ਜਾਵੇ ਮੇਰੇ ਤੋਂ ਬਾਅਦ ਮੇਰੇ ਦਾਲੇ ਹੋਏ ਪਰ ਸਾਰੇ ਜਾਣੀ ਅੱਛਾ ਗੰਡੇ ਨੂੰ ਆਹ ਕੱਟ-ਕੱਟ ਕੇ ਕੱਲਾ-ਕੱਲਾ ਪੀਸ ਕਰਨਾ ਹੈ ਸਟ੍ਰੈਟ ਨਹੀਂ ਵੱਡਾ ਨੂੰ ਇਹਦੇ ਚਾਹੇ ਠੀਕ ਹੈ ਕੱਲਾ-ਕੱਲਾ ਖਿਲਾਰ ਦੇਣਾ ਜਿਵੇਂ ਕਈ ਵਾਰੀ ਆਪਾਂ ਸਲਾਦ ਦੇ ਵਿੱਚ ਗੰਡਾ ਲੈ ਲੈਣਾ ਗੰਡਾ ਘਾਟ ਜਾਂਦਾ ਆਪਾਂ ਇੱਕ ਪੂਲਕ ਜਿਹੀ ਨਹੀਂ ਖਲਾਰਨੇ ਤੇ ਵੀ ਇੱਕ ਬੁਰਕੀ ਨੱਕ ਖਾ ਲਾਂਗੇ ਉਹ ਕੰਮ ਕਰਦਾ ਹੈ ਤੂੰ ਖਾਦਾ ਹੈ ਕਦੇ ਇੱਕ ਬੁਰਕੀ ਨੱਕ ਮੈਂ ਬਹੁਤ ਵਾਰ ਹੀ ਆਇਆ ਕਰਦਾ ਤੇ ਬਹੁਤ ਜਣਿਆਂ ਨੇ ਖਾਦਾ ਹੋਣਾ ਹੈ ਜਦੋਂ ਗੰਡਾ ਘੱਟ ਹੋਵੇ ਜਾਂ ਮੁੱਕਣ ਵਾਲਾ ਹੋਵੇ ਆਪਾਂ ਇਹ ਫਾੜ ਗਈਆਂ ਬਣਾਉਂਦੇ ਆਂ ਇਹਨੇ ਆ ਦੇਖੋ ਜੀ ਡਬਲ ਕੜਾਹੀ ਹੋ ਗਈ ਇਹਦੇ ਵਿੱਚ ਹੁਣ ਆਪਾਂ ਬਣਾਵਾਂਗੇ ਉਹਦੇ ਵਿੱਚ ਪਾੜ ਲਿਆ ਪਨੀਰ ਚੱਕੋ ਇਹ ਗਰਮ ਤਾਂ ਹੋ ਲੈਣ ਦਿੰਦੀ ਹੋ। ਉਹ ਵੀ ਗਰਮ ਤੇਲੀ ਪਾ ਲਿਆ ਨਾ। ਉਹ ਵਾਓ। ਆਇ ਤਾਂ ਫੋਟੋ। ਮਾਈਂਡ ਸ਼ਾਰਪ ਮਾਈਂਡ ਆ ਤੇਰਾ। ਸ਼ਾਰਪ ਮਾਈਂਡ ਆ। ਲਓ ਜੀ। ਉਹ ਗੰਡਾ ਉਹ ਟਮਾਟਾ ਨਹੀਂ ਪਾਉਣਾ। ਹਾਂ। ਇਹ ਦੋ ਚੀਜ਼ਾਂ ਹੀ ਬਸ। ਆਪ ਪਨੀਰ ਆਪਾਂ ਦੂਜੀ ਲੋਟ ਜਿਵੇਂ KFC ਬਣਦਾ ਹੁੰਦਾ ਉਵੇਂ ਬਣਾਇਆ ਵਾ ਖਾਣ ਨੂੰ। ਆਜੋ ਹੁਣ ਬਾਹਰ ਚੋ ਜਾਇਓ। ਉਹ ਲੱਭ ਤਿਆਰ ਹੋ ਹੀ ਜਾਂਦਾ 10 ਮਿੰਟਾਂ 'ਚ ਬਣ ਜਾਣਾ ਇਹ ਹੁਣ ਕੀ ਕਰਨਾ ਮੈਦਾਜ ਆ ਕੀ ਕਰਨਾ ਹੈ ਇਹ ਉਹਦੇ ਵਿੱਚ ਸਲਦੀ ਚ ਪੋੜਾ ਵਿੱਚ ਹੈ ਦੇਖਿਓ ਬਾਲਕੇ ਚ ਨਹੀਂ ਨਹੀਂ ਬਾਤ ਬਾਤ ਦੁੱਧ ਬਣ ਗਿਆ ਤਾਂ ਜਮ ਇਹ ਵੀ ਲਾਲ ਜਿਆ ਕਰਨਾ ਨਹੀਂ ਘੱਟ ਪੋਣਾ ਕਿਉਂ ਨਾ ਇਸ ਤਰ੍ਹਾਂ ਕੀ ਨਹੀਂ ਦਿੱਤੀ ਕਿੰਨੇ ਕੁ ਮੈਂਟ ਜਾਂ ਭੁੰਨਣਾ ਹੈ ਨਾ ਅ ਫਿਰ ਦੱਸਾਂਗੀ ਤਨ ਜਰਮੈਂਟ ਕੱਲ ਸੌਲੀ ਨੇ ਚੱਲ ਗਈ ਮੰਮੀ ਨੇ ਆ ਰੋਟੀਆਂ ਖਾ ਕੇ ਆਈਏ ਕਾਸੀ ਵਾਲਿਆਂ ਆਲੂਆਂ ਆਣੀਆਂ ਚਲੋ ਹੁਣ ਦੇਖੀ ਚੱਲਦੇ ਐਲਬਮ ਪਾ ਆਗੀ ਥੋਡੀ ਬਣ ਕੇ ਵਾਹ ਜੀ ਵਾਹ ਤੁਸੀਂ ਤਾਂ ਬੜੇ ਤੇਜ਼ ਹੋ ਨਹੀਂ ਐਲਬਮ ਦਾ ਸਾਡੀ ਵਾਲੀ ਵੀ ਆਈ ਵੀ ਆ ਬ ਫੋਟੋਆਂ ਸਿਲੈਕਟ ਕਰਨ ਵਾਲੀਆਂ ਉਦਨ ਵਾਲਾ ਇਹ ਐ ਐਸੀ ਪਿਆਰਾਂ ਨਾਲ ਦੇ ਖਾਲੀ ਨਹੀਂ ਸੋਹਣੇ ਬਾਹਰ ਛੱਟਿਆ ਬਾਹਰ ਛੱਟਿਆ ਖਾਲੀ ਹੋ ਜੂ ਅੱਛਾ ਥੋੜੀ ਐਲਬਮ ਬਣ ਕੇ ਆ ਗਈ ਯਾਰ ਨਾਲੇ ਰੋਟੀਆਂ ਖਾ ਕੇ ਆਉਨੇ ਆ ਗੰਦੂ ਚੱਲ ਕੇ ਨਾਲ ਤੇਰਾ ਢੇਰਾ ਘੇੜਾ ਖੜਾ ਲਿਆਉਣੇ ਬਹੁਤ ਦਿਨ ਹੋ ਗਏ ਗਏ ਨੂੰ ਓਕੇ ਮੁੰਡਾ ਕੋਲ ਤੁਸੋਂ ਆਉਂਦੀ ਗੁਰਪੁਰਪਤੋਂ ਓਕੇ ਮੁੰਡਾ ਸੌਸ ਦਾ ਸلسلਾ ਜਾਰੀ ਹੈ ਇਹ ਕਿਹੜੀ ਸੌਸ ਹੈ ਜੀ ਅਰੇ ਚਿਲੀ ਹਲਾਈ ਚੱਲ ਚੱਲ ਆਏ ਹਾਏ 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 ਓਹ ਤੇ ਪੈ ਗਿਆ ਇਹ ਤਾਂ ਬੱਸ ਹੀ ਰੈੱਡ ਚਿਲੀ ਲੱਗ ਗਿਆ ਵੀ ਦੇਖਿਆ ਮਰਨ ਲੱਗੀ ਨਾ ਇਹ ਵੈਜੀਟੇਬਲ ਅਰੇ ਚਿਲੀ ਸੌਸ ਗ੍ਰੀਨ ਚਿਲੀ ਸੌਸ ਤੇ ਸੋਇਆ ਸੌਸ ਇਹ ਤਿੰਨ ਸੌਸ ਆ ਪਾਣੀਆਂ ਪਾ ਦੇ ਆ ਵੀ ਤਾਂ ਬਹੁਤ ਆ ਬਹੁਤ ਆ ਬਾੜੀ ਨਾ ਪਾ ਇੱਕ ਅੱਧੀ ਹੋਰ ਬਣਾ ਲਾਂ ਕੁਛ ਨਾ ਕੋ ਬਹੁਤ ਬਹੁਤ ਥੱਲੇ ਤਾਂ ਪੈ ਗਈ ਆ ਅੱਛਾ ਬਹੁਤ ਆਸਾਨੀ ਬੜੀ ਬਾਈ ਦੀ ਹੁੰਦੀ ਸੋਇਆ ਸੌਸ ਸੋ ਦੇ ਪੈਕਟ ਪਈਆਂ ਤੁਹਾਡੇ ਓਕੇ ਤੇ ਲਾਲ ਚਟਨੀ ਪਾ ਲ ਟਮਾਟੋ ਉਹ ਨਹੀਂ ਪਾਉਣੀ ਅੱਛਾ ਹੁਣ ਪਾਣੀ ਪਾੜਨਾ ਥੋੜਾ ਜਿਆ ਬੰਦੇ ਬੰਦੇ ਪਾ ਲੈ ਨਾ ਇਹ ਪਾੜ ਕੇ ਇਹ ਡੈਡੀ ਦਾ ਸਭ ਤੋਂ ਪਸੰਦੀਦਾ ਖਾਣਾ ਇਹ ਆ ਚਿੱਲੀ ਪਨੀਰ ਛੇ ਟੁਕੀ ਹੋਣ ਟਮਾਟੋ ਵਾਲੀ ਪਾਉ ਟਮਾਟੋ ਵਾਲੀ ਬਾਲੀ ਨਾ ਪਾਈ ਸੋਨੇ ਸਾਡੇ ਬੋ ਬੋ ਤਾ ਬੋ ਤਾ ਆ ਪਾ ਲੈ ਦੇ ਇਹ ਥੋੜਾ ਜਿਹਾ ਬਾਈ ਬਾਲਾ ਨਹੀਂ ਪਾਉਣਾ ਚੇਕੀ ਗੋਡਾ ਮਸਾਉਂਦਾ ਬੜਾ ਬੜਾ ਡੇਲੀ ਐ ਪਹਿਲਾਂ ਦਿੱਲੀ ਦੀ ਇਹਦਾ ਗੱਤੂ ਕਰਦੇ ਆ ਤਾਂ ਇਹ ਦਿੱਲੀ ਆਪਣੇ ਲਈ ਮਾੜਾ ਵੋ ਦਿੱਲੀ ਵੀ ਮਾੜਾ ਵੋ ਕਦੇ ਕਦੇ ਤਾਂ ਚੱਲੋ ਓਹੋ ਕਿਉਂ ਕੀ ਹੋ ਗਿਆ ਨੂੰ ਹੋਣਾ ਹੀ ਹੋਣੀ ਲਾ ਵੱਡੀ ਮਾਨ ਸਿਕਸੀਅਤ ਨੋਨ ਕੀ ਆ ਮਸਾਲੇ ਜਿਵੇਂ ਨਹੀਂ ਪਾਏ ਮੈਂ ਦੇਖੀ ਆ ਨਾ ਵੀ ਅੱਜ ਬਾੜੀ ਬਈ ਇੰਨਾ ਸੀ ਬਾੜੀ ਨਹੀਂ ਆਈ ਅੱਜ ਅੱਜ ਤਾਂ ਬਸ ਆਹੀ ਬਣਾਂਗਾ ਨਾ ਨੂੰ ਨੂੰ ਅੱਜ ਜੁਸਤੀਆਂ ਲਾਈਆਂ ਉਹਦੇ ਚਾਹ ਚਾਹ ਦੇ ਵਿੱਚ ਨੂਨ ਕੁੜੀ ਪਾਉਣਾ ਭੁੱਲ ਗਈ ਸੀ ਫਿਰ ਉਹਨਾਂ ਨੂਨ ਬਾਅਦ ਚੋਂ ਮੜਨਾ ਸੀਗਾ ਤੋ ਜੀ ਪਾਸ ਚਿੱਲੀ ਦਾ ਪਨੀਰ ਰੈਡੀ ਯਾ ਖੋਸ਼ ਹੋ ਕੇ ਖਾਊਗਾ ਇਹਨੂੰ ਡੈਡੀ ਨਾ ਚਿੱਲੀ ਪਨੀਰ ਇਜ਼ ਰੈਡੀ ਹੂੰ ਵਧੀਆ ਥੋੜਾ ਹੀ ਬਣਾਇਆ ਕਿਉਂਕਿ ਰਾਤ ਦੀ ਰੋਟੀ ਵੀ ਖਾਣੀ ਆ ਅੱਧਾ ਨਾ ਖਾਣੀ ਨਹੀਂ ਮੈਨੂੰ ਲੱਗਦਾ ਦੇਖੀ ਮੰਮੀ ਨੇ ਕਿਹਾ ਉਹ ਬਸ ਮੈਂ ਤਾਂ ਨਹੀਂ ਖਾ ਰੋਟੀ ਨਹੀਂ ਖਾਣੀ ਮੈਂ ਅੱਜ ਉਹ ਜੀ ਨੇ ਖਾਣਾ ਚਿੱਲੀ ਪਨੀਰ ਆਜਾ ਕੋਈ ਲਾਂਬਾ ਲੂੰਬਾ ਲਈ ਜਾਇਓ ਤੇ ਬਣਾਣਾ ਕਿਵੇਂ ਆ ਉਹ ਆਪਾਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਤਾ ਸਿਰਫ 10 ਮਿੰਟਾਂ ਦੇ ਵਿੱਚ ਬਣਾਤਾ ਕੋਈ ਵੱਡੀ ਗੱਲ ਨਹੀਂ ਸੱਚੀ 10 ਮਿੰਟ ਲੱਗੇ ਹੂੰ ਜੇ ਕੋਈ ਰਸਤੇ ਰੋਸਤੇ ਰਾਤ ਘਰੇ ਆਵੇ ਤੁਸੀਂ ਇਹ ਬਣਾ ਸਕਦੇ ਹੋ ਛੇਤੀ ਛੇਤੀ ਸਮੋਸਿਆਂ ਪਕੌੜਿਆਂ ਤੋਂ ਵਧੀਆ ਉਹ ਤਾਂ ਨੰਬਰਤ ਲਾ ਰਿਹਾ ਸੀ ਅਡੂ ਆ ਰਿਹਾ ਵੀ ਛੱਡੀ ਆਖ ਕਹ ਯ ਡੈਡੀ ਪਨੀਰ ਪਨੀਰ ਲਾਈ ਸੀ ਚੱਕੋ ਕਰ ਵਧੀਆ ਵਾ ਹਾਂ ਮੈਂ ਤਾਂ ਨਹੀਂ ਮਮੇ ਨੂੰ ਕਹਨਾ ਹਾਂ ਮੈਂ ਵੀ ਇਹਦਾ ਮਗਾਪਾ ਕਨੇਡਾ ਜਾ ਕੇ ਆਪਣਾ ਗ੍ਰੈਂਡ ਚ ਜਾ ਕੇ ਸਿੱਖਿਆ ਆਪਣੇ ਖਾਣ ਲੈ ਹੂੰ ਸੇਵੇਂ ਬਣਾ ਰਹੀ ਬਹੁਤ ਵਧੀਆ ਦਾੜੀ ਜਿੰਦਾ ਬਦਲ ਕੇ ਕਹਾਂ ਦਾੜੀ ਦਾ ਫੇਵਰੇਟ ਡਿਸ਼ ਹਾਂ ਭਾਈ ਛੂਟ ਛੂਟ ਵੀ ਨਹੀਂ ਲਾਇਆ ਇੱਤਾਂ ਜੁੱਤੀ ਦਾ ਚਾ ਕਿਵੇਂ ਆਪਨੀ ਦਾ ਅੱਜ ਤਾਂ ਸੱਚੂ ਹੀ ਸਾਦਾ ਬਣੀ ਫਿਰਦੀ ਆ ਜੇ ਵੀਰਵਾਰੋਂ ਦਾ ਇੱਥੇ ਰਾਜ ਕਿਉਂਕਿ ਚੁੰਕੀ ਲਵਾ ਦੇਣੀ ਤੇਰੀ ਹੋੜਾ ਹਰਾ ਹਰਾ ਪਾਈ ਫਿਰਦੀ ਆ ਇੱਤਾਂ ਚਲੋ ਅੱਜ ਤਾਂ ਸੱਚੀ 10 15 ਮਿੰਟਾਂ ਹੀ ਬਣਾਤਾ 10 15 ਮਿੰਟਾਂ ਹੀ ਬਣਾਤਾ ਇੱਤਾਂ